ਦੀਆਂ ਹੁੰਦੀਆਂ ਕੁਦਰਤੀ, ਤੇ ਕਈਆਂ ਦਾ ਚਿਹਰਾ ਕੁਛ ਵੀ ਨਹੀਂ ਹੁੰਦਾ ਪੱਲੇ, ਝੁੱਗੀਆਂ 'ਚ ਰਹਿਣ ਵਾਲਿਆਂ ਦੇ ਵੀ ਤੇ ਚਿਹਰਿਆਂ ਤੇ ਰੌਣਕਾਂ ਹੁੰਦੀਆਂ। ਇੱਕ ਗੱਲ ਯਾਦ ਰੱਖਿਓ, ਜਿਹਨੂੰ ਗੁਰੂ ਨੇ ਬਖਸ਼ਿਸ਼ ਕਰਤੀ ਨਾ, ਮਸਤਕ ਉਹਦਾ ਚਮਕਦਾ ਨਜ਼ਰ ਆਊਗਾ। ਤੁਸੀਂ ਕਦੇ ਉਹਨੂੰ ਦੇਖਿਓ, ਉਹਦੀਆਂ ਅੱਖਾਂ ਦੇ ਵਿੱਚ ਚਮਕ ਹੋਊਗੀ, ਉਹਦਾ ਮਸਤਕ ਚਮਕਦਾ ਹੋਊਗਾ। ਜਿਹਦੇ ਸਿਰ ਤੇ ਗੁਰੂ ਨੇ ਹੱਥ ਰੱਖ ਦਿੱਤਾ, ਉਹਨੂੰ ਪਰਵਾਹ ਹੀ ਕੋਈ ਨਹੀਂ, ਨਹੀਂ ਡੋਲਦਾ, ਕੁਛ ਵੀ ਹੋ ਜਾਏ, ਮਿਲ ਗਿਆ ਤਾਂ ਵੀ ਠੀਕ ਹੈ, ਨਹੀਂ ਮਿਲਿਆ ਉਹਦੇ ਭਾਣੇ 'ਚ ਰਹਿ ਗਏ। ਇਸ ਕਰਕੇ ਭਇਓ ਅਨੁਗ੍ਰਹ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਜਦੋਂ ਕਿਰਪਾ ਕੀਤੀ ਨਾ ਮਾਲਕ ਨੇ, ਤੇ ਪਰਮੇਸ਼ਰ ਦੀ ਬੰਦਗੀ ਦਾ ਆਨੰਦ ਆਉਣ ਲੱਗ ਪਿਆ। ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਸਭ ਅਕੁਲ ਨਿਰੰਜਨ ਡੀਠਾ। ਜਿਹੜਾ ਕੁਲਾਂ ਤੋਂ ਰਹਿਤ ਪਰਮੇਸ਼ਰ ਹੈ ਨਾ, ਉਹਦੇ ਦਰਸ਼ਨ ਕਰਾ ਦਿੱਤੇ ਜਦੋਂ ਗੁਰੂ ਨੇ ਕਿਰਪਾ ਕੀਤੀ। ਅਸੀਂ ਖੁਸ਼ ਰਹਿਣਾ ਸਿੱਖਣਾ ਗੁਰੂ ਦੀ ਰਜ਼ਾ ਦੇ ਵਿੱਚ।